ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ ਜਾਣੇ? ਉਮੀਦ ਕਰਦੇ ਹਾਂ ਬਿਲਕੁਲ ਠੀਕ ਠਾਕ ਹੋਵੋਗੇ। ਵੈਸੇ ਤਾਂ ਇੱਕ ਵਾਰ ਬਾਰਿਸ਼ ਤੋਂ ਬਾਅਦ ਫਿਰ ਠੰਡ ਹੋ ਗਈ ਹੈ, ਬਟ ਆਪਾਂ ਤੁਹਾਡੀ ਡਿਮਾਂਡ ਤੇ ਲੈ ਕੇ ਆਏ ਹਾਂ ਗਰਮੀ ਵਾਲੇ ਕਾਟਨ ਦੇ ਸੂਟਸ। ਠੀਕ ਹੈ ਜੀ, ਪ੍ਰਾਈਸ ਰਹੇਗਾ 750 ਰੁਪਏ। ਵੀਡੀਓਜ਼ ਦੇ ਵਿੱਚ ਆਪਾਂ ਪ੍ਰਾਈਸ ਦੱਸੇ ਹੋਣ ਦੇ ਬਾਵਜੂਦ ਪਲੀਜ਼ ਤਾਂ ਵੀ ਮੈਸੇਜ ਆਉਂਦੇ ਆ, ਆਪਾਂ ਵੀਡੀਓ ਤੁਹਾਡੇ ਲਈ ਬਣਾਈ ਹੁੰਦੀ ਹੈ, ਥੋੜੀ ਜਿਹੀ ਧਿਆਨ ਨਾਲ ਦੇਖ ਲਿਆ ਕਰੋ, 5-7 ਮਿੰਟ ਦੀ ਵੀਡੀਓ ਹੁੰਦੀ ਹੈ, ਹਨਾ ਜੀ। ਸਾਰਾ ਹੀ ਸਟਾਫ ਹੈ ਜਿਹੜਾ ਜੀ ਪਿਓਰ ਕਾਟਨ ਦਾ ਰਹੇਗਾ, ਫਾਈਨ ਕੁਆਲਿਟੀ ਦੀ ਕਾਟਨ ਰਹੇਗੀ। ਠੀਕ ਹੈ ਜੀ, ਇਹ ਵਾਲੀ ਹੈਗੀ ਇਹਦੇ ਨਾਲ ਮੈਚਿੰਗ, ਇਹ ਪ੍ਰਿੰਟ ਹੈ ਇਸ ਤਰ੍ਹਾਂ ਦੇ ਨਾਲ, ਬਹੁਤ ਸੋਹਣਾ ਪ੍ਰਿੰਟ ਬਣਿਆ ਹੋਇਆ। ਅੱਜ ਵਾਲੇ ਸਾਰੇ ਪ੍ਰਿੰਟਸ ਹੀ ਬਹੁਤ ਸੋਹਣੇ ਹੋਣਗੇ ਜੀ। ਹਾਂਜੀ, ਨੈਕਸਟ ਇਹ ਵਾਲਾ ਪ੍ਰਿੰਟ ਹੈ, ਇਸ ਦੇ ਨਾਲ ਇਹ ਵਾਲੀ ਮੈਚਿੰਗ ਰਹੇਗੀ। ਠੀਕ ਹੈ, ਇਹ ਸ਼ੇਡ ਦੀ ਮੈਚਿੰਗ ਹੈ, ਗ੍ਰੀਨ ਕਲਰ ਦੀ, ਲਾਈਟ ਵਾਲਾ ਜਿਹੜਾ ਤੁਹਾਨੂੰ ਗ੍ਰੀਨ ਪੈਰਟ ਥੋੜਾ ਜਿਹਾ ਗ੍ਰੀਨ ਦਿਖ ਰਿਹਾ, ਵਾਈਟ ਹੈ ਜਿਹੜਾ ਇਹਦਾ ਬੇਸ ਰਹੇਗਾ। ਠੀਕ ਹੈ ਜੀ, ਸਟਿਚਿੰਗ ਦਾ ਤੁਸੀਂ ਪੁੱਛਦੇ ਹੁੰਦੇ ਆ, ਕਾਫੀ ਮੈਸੇਜ ਆਉਂਦੇ ਆ ਜੀ ਅਸੀਂ ਸੂਟ ਨੂੰ ਸਟਿਚ ਕਿੱਦਾਂ ਕਰਵਾਈਏ, ਤਾਂ ਆਪਾਂ ਲਾਸਟ ਟਾਈਮ ਜਦੋਂ ਸਮਰ ਦੇ ਵਿੱਚ ਕਾਫੀ ਵੀਡੀਓ ਸ਼ੇਅਰ ਕੀਤੀਆਂ ਹੋਈਆਂ ਨੇ, ਇਸ ਵਾਰ ਵੀ ਕਰਾਂਗੇ। ਠੀਕ ਹੈ, ਤਾਂ ਤੁਸੀਂ ਉੱਥੋਂ ਆਪਣੇ ਹੈਗੇ ਜਿਹੜੇ ਸਟਿਚਿੰਗ ਆਈਡੀਆਜ਼ ਲੈ ਸਕਦੇ ਹੋ ਕਿ ਕਿੱਦਾਂ ਤੁਸੀਂ ਲੇਸਿਸ ਦੇ ਨਾਲ ਡਿਜ਼ਾਈਨ ਕਰਕੇ ਸੂਟ ਨੂੰ ਸੋਹਣਾ ਬਣਾ ਸਕਦੇ ਹੋ। ਹਾਂਜੀ, ਇਹਦਾ ਬੇਸ ਵੀ ਹੈ ਜਿਹੜਾ ਵਾਈਟ ਰਹੇਗਾ। ਠੀਕ ਹੈ, ਇਹ ਵਾਲੀ ਗ੍ਰੀਨ ਕਲਰ ਦੀ ਰਹੇਗੀ ਡਾਰਕ ਦੀ ਬਾਟਮ, ਇਸ ਤਰ੍ਹਾਂ ਦੇ ਨਾਲ ਪ੍ਰਿੰਟ ਬਣਿਆ ਹੋਇਆ। ਠੀਕ ਹੈ, ਸਾਰੀ ਸ਼ਰਟ ਦੇ ਵਿੱਚ ਇਹ ਵਾਲਾ ਹੀ ਪ੍ਰਿੰਟ ਹੈ। ਹਾਂਜੀ, ਨੈਕਸਟ ਇਹ ਵਾਲਾ ਪ੍ਰਿੰਟ ਹੈ, ਸਕਾਈ ਇਸ ਦੇ ਨਾਲ ਬਾਟਮ ਰਹੇਗੀ ਐਂਡ ਇਸ ਤਰ੍ਹਾਂ ਦੇ ਨਾਲ ਸਾਰਾ ਭਰਿਆ ਭਰਿਆ ਬਣਿਆ ਹੋਇਆ। ਠੀਕ ਹੈ, ਜਿੱਦਾਂ ਲੇਡੀਜ਼ ਨੂੰ ਜਿਨ੍ਹਾਂ ਨੇ ਘਰਾਂ ਦੇ ਵਿੱਚ ਕੰਮ ਜ਼ਿਆਦਾ ਕਰਨਾ ਹੁੰਦਾ, ਉਹਨਾਂ ਨੂੰ ਹੁੰਦਾ ਕਿ ਗਰਮੀ ਦੇ ਵਿੱਚ ਪਸੀਨਾ ਆ ਜਾਂਦਾ ਤੇ ਮੈਲ ਖੋਰੇ ਜਿਹੇ ਰੰਗ ਹੁੰਦੇ ਆ ਜਿਹੜੇ ਸਾਨੂੰ ਚਾਹੀਦੇ ਆ, ਤਾਂ ਇਦਾਂ ਦੇ ਸੂਟਸ ਤੁਹਾਡੇ ਲਈ ਨੇ। ਹਾਂਜੀ, ਜੋ ਆਪਾਂ ਪ੍ਰਾਈਸ ਦੱਸਿਆ ਤੁਹਾਨੂੰ ਮੈਚਿੰਗ ਸੂਟਸ ਦਾ ਦੱਸਿਆ, ਅਗਰ ਤੁਸੀਂ ਆਲ ਓਵਰ ਸੂਟ ਲੈਣਾ ਹੋਏਗਾ then ਉਹਦਾ ਪ੍ਰਾਈਸ ਹੈ ਜਿਹੜਾ ਉਹ ਅਲੱਗ ਰਹੇਗਾ। ਹਾਂਜੀ, ਇਹਦਾ ਜਿਹੜਾ ਬੇਸ ਆ ਉਹ ਕਰੀਮ ਕਲਰ ਦਾ, ਠੀਕ ਹੈ, ਵਾਈਟ ਕਲਰ ਦਾ ਨਹੀਂ ਹੈ। ਅਗੇਨ ਮਤਲਬ ਕਿ ਇਹਨੂੰ ਗੰਦਾ ਹੋਣ ਦਾ ਕੋਈ ਜ਼ਿਆਦਾ ਡਰ ਨਹੀਂ ਹੈਗਾ, ਤਾਂ ਬਹੁਤ ਸੋਹਣਾ ਬਰੀਕ ਜਿਹਾ ਪ੍ਰਿੰਟ ਬਣਿਆ ਹੋਇਆ ਅਨੀਅਨ ਕਲਰ ਦੇ ਵਿੱਚ। ਹਾਂਜੀ, ਨਿੱਕੀ ਬੂਟੀ ਦਾ ਸੂਟ ਹੈ ਇਸ ਤਰ੍ਹਾਂ ਦੇ ਨਾਲ। ਠੀਕ ਹੈ, ਇਹਦਾ ਬੇਸ ਹੈ ਜਿਹੜਾ ਉਹ ਵੀ ਵਾਈਟ ਹੈ, ਇਸ ਤਰ੍ਹਾਂ ਦੇ ਨਾਲ ਗ੍ਰੀਨ ਤੇ ਲਾਈਟ ਜਿਹੀ ਅਨੀਅਨ ਸ਼ੇਡ ਦੀ ਹੈਗੀ ਜਿਹੜੀ ਬੂਟੀ ਬਣੀ ਹੋਈ ਹੈ। ਨੈਕਸਟ ਇਹ ਵਾਲਾ ਪ੍ਰਿੰਟ ਹੈ ਜੀ, ਪ੍ਰਿੰਟ ਸਾਰੇ ਬਹੁਤ ਸੋਹਣੇ ਨੇ, ਗਰਮੀ ਦੇ ਵਿੱਚ ਸੂਦਿੰਗ ਜਿਹਾ ਇਫੈਕਟ ਦੇਣ ਵਾਲੇ ਨੇ। ਇਸ ਤਰ੍ਹਾਂ ਦੇ ਨਾਲ ਮੀਡੀਅਮ ਪ੍ਰਿੰਟ ਹੈ ਜੀ, ਨਾ ਤਾਂ ਜ਼ਿਆਦਾ ਹੀ ਵੱਡਾ ਪ੍ਰਿੰਟ ਹੈ ਤੇ ਨਾ ਬਿਲਕੁਲ ਛੋਟੀ ਬੂਟੀ ਕਹਿ ਸਕਦੇ।
ਬਲੈਕ ਕਲਰ ਦੇ ਉੱਪਰ ਬਾਵਾ ਸ਼ੇਡ ਦੀ ਬੂਟੀ ਹੈ, ਬਹੁਤ ਸੋਹਣਾ। ਇਸ ਤਰ੍ਹਾਂ ਦੇ ਨਾਲ ਮੈਚਿੰਗ ਬਣਨੀ ਹੈ ਇਹਦੀ। ਐਂਡ ਕੱਪੜਾ ਨਾ ਜਿਹੜਾ ਬਹੁਤ ਜ਼ਿਆਦਾ ਸੌਫਟ ਹੈ। ਇਸ ਤਰ੍ਹਾਂ ਦੇ ਨਾਲ ਇਹ ਵਾਲੀ ਪ੍ਰਿੰਟਿੰਗ ਬਣੀ ਹੋਈ ਹੈ, ਬਹੁਤ ਵਧੀਆ ਗ੍ਰੇਸਫੁਲ ਹੈ ਤੇ ਬਹੁਤ ਸੋਹਣਾ ਸਟੱਫ ਹੈ। ਹਾਂਜੀ, ਨੈਕਸਟ ਇਹ ਵਾਲਾ ਸੂਟ ਹੈ। ਠੀਕ ਹੈ ਜੀ, ਇਸ ਕਲਰ ਦੀ ਹੈ ਜਿਹੜੀ ਉਹ ਮੈਚਿੰਗ ਲੱਗੀ ਹੋਈ ਹੈ ਨਾਲ, ਇਸ ਤਰ੍ਹਾਂ ਦੇ ਨਾਲ ਪ੍ਰਿੰਟ ਬਣਿਆ ਹੋਇਆ। ਨੈਕਸਟ ਇਹ ਵਾਲਾ ਪ੍ਰਿੰਟ ਹੈ, ਬਹੁਤ ਸੋਹਣਾ ਹੈ। ਹਾਂਜੀ, ਤੇ ਅੱਜ ਆਪਾਂ ਤੁਹਾਨੂੰ ਇਸ ਰੇਂਜ ਦੇ ਸਾਰੇ ਸੂਟਸ ਦਿਖਾ ਦਿੰਨੇ ਆ। ਉਸ ਤੋਂ ਬਾਅਦ ਦੇ ਵਿੱਚ ਅਪ ਰੇਂਜ ਦੇ ਸੂਟਸ ਆਉਣਗੇ। ਜਿਨ੍ਹਾਂ ਨੇ ਬ੍ਰਾਂਡਡ ਸੂਟਸ ਲੈਣੇ ਹੈਗੇ ਆ, 2200 ਤੋਂ ਉੱਪਰ ਦੀ ਰੇਂਜ ਦੇ ਸਾਰੇ ਸੂਟਸ ਆ ਜਿਹੜੇ ਉਹ ਨੈਕਸਟ ਵੀਡੀਓ ਦੇ ਵਿੱਚ ਆਉਣਗੇ। ਸੋ ਜਿਨ੍ਹਾਂ ਨੇ ਇਹ ਵਾਲੇ ਸੂਟ ਲੈਣੇ ਆ ਤਾਂ ਤੁਸੀਂ ਮਤਲਬ ਵੇਟ ਨਾ ਕਰਿਓ ਕਿ ਅਗਲੀਆਂ ਵੀਡੀਓਜ਼ ਦੇ ਵਿੱਚੋਂ ਲੈ ਲਾਂਗੇ। ਨੈਕਸਟ ਵੀਡੀਓ ਸਾਰੀਆਂ ਮਹਿੰਗੇ ਸੂਟਾਂ ਦੀਆਂ ਹੀ ਆਉਣੀਆਂ ਨੇ। ਹਾਂਜੀ, ਇਸ ਤਰ੍ਹਾਂ ਦੇ ਨਾਲ ਇਸ ਦੇ ਵਿੱਚ ਪ੍ਰਿੰਟ ਬਣਿਆ ਹੋਇਆ ਐਂਡ ਇਹ ਵਾਲੀ ਜਿਹੜੀ ਬਾਟਮ ਹੈ ਮੈਚਿੰਗ ਲੱਗੀ ਹੋਈ। ਨੈਕਸਟ ਇਹ ਵਾਲਾ ਪ੍ਰਿੰਟ ਹੈ, ਅੰਬੀਆਂ ਬਣੀਆਂ ਹੋਈਆਂ ਨੇ, ਬਹੁਤ ਸੋਹਣਾ ਪ੍ਰਿੰਟ ਬਣਿਆ ਹੋਇਆ। ਨਾਲ ਇਸ ਦਾ ਪੈਟਰਨ ਬਣਿਆ। ਐਂਡ ਪਲੀਜ਼ ਕੋਈ ਵੀ ਬਾਟਮ ਦੀ ਪਿਕਚਰ ਨਾ ਲੈ ਕੇ ਸੈਂਡ ਕਰਿਓ ਸਕਰੀਨਸ਼ਾਟ, ਸ਼ਰਟ ਜ਼ਰੂਰ ਆਉਣੀ ਚਾਹੀਦੀ ਹੈ ਵਿੱਚ। ਜਿਹੜਾ ਆਪਾਂ ਤੁਹਾਨੂੰ ਪਹਿਲਾਂ ਦਿਖਾਇਆ ਸੀ ਨਾ ਸੂਟ, ਉਹਦੇ ਕਲਰ ਦਾ ਫਰਕ ਹੈ, ਇਹਦੇ ਵਿੱਚ ਹੋਰ ਕਲਰਸ ਲੱਗੇ ਹੋਏ ਨੇ ਐਂਡ ਇਹ ਵਾਲੀ ਬਾਟਮ ਹੈ ਜਿਹੜੀ ਇਹਦੀ ਮੈਚਿੰਗ ਰਹੇਗੀ। ਹਾਂਜੀ, ਲਾਸਟ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇਹ ਦਿਖਾਇਆ ਸੀਗਾ, ਜਿਨ੍ਹਾਂ ਦੀ ਡਿਮਾਂਡ ਆ ਦੁਬਾਰਾ ਆਪਾਂ ਚੈੱਕ ਲੈ ਆਏ ਹਾਂ ਤੇ ਤੁਸੀਂ ਲੈ ਸਕਦੇ ਹੋ। ਇਸ ਵਾਰ ਤੁਹਾਨੂੰ ਜਿਹੜੀ ਬਾਟਮ ਹੈ ਉਹ ਪਲੇਨ ਮਿਲੇਗੀ। ਹਾਂਜੀ, ਨੈਕਸਟ ਹੈਗਾ ਇਹ ਵਾਲਾ, ਪਿੰਕਿਸ਼ ਪੀਚ ਦੇ ਨਾਲ ਇਸ ਦੀ ਮੈਚਿੰਗ ਹੈ ਐਂਡ ਜਿਹੜੀ ਬਾਟਮ ਹੈ ਉਸ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਸੈਲਫ ਬਣਿਆ ਹੋਇਆ। ਠੀਕ ਹੈ, ਇਸ ਦਾ ਬੇਸ ਵੀ ਇਹ ਸੇਮ ਹੈ। ਠੀਕ ਹੈ ਜੀ, ਵਾਈਟ ਬੇਸ ਨਹੀਂ ਹੈ ਐਂਡ ਇਸ ਤਰ੍ਹਾਂ ਦੇ ਨਾਲ ਹੈ ਜਿਹੜੀ ਇਹਦੀ ਪ੍ਰਿੰਟਿੰਗ ਬਣੀ ਹੋਈ ਹੈ। ਹਾਂਜੀ, ਵਾਈਟ ਦੇ ਨਾਲ ਹੈਗੀ ਇਹਦੀ ਮੈਚਿੰਗ। ਇਹ ਹੈਗਾ ਸੂਟ ਇਸ ਤਰ੍ਹਾਂ ਦੇ ਨਾਲ ਡਾਰਕ ਰਸਟ ਕਲਰ ਦੇ ਉੱਪਰ ਬਣਿਆ ਹੋਇਆ ਪ੍ਰਿੰਟ ਹੈ। ਹਾਂਜੀ, ਨੈਕਸਟ ਇਹ ਵਾਲਾ ਪ੍ਰਿੰਟ ਹੈ, ਇਹਦੇ ਨਾਲ ਨਾ ਚਿਕਨ ਦੀ ਬਾਟਮ ਮਿਲੇਗੀ ਤੁਹਾਨੂੰ। ਠੀਕ ਹੈ, ਪਹਿਲਾਂ ਤੁਹਾਨੂੰ ਆਪਾਂ ਚਿਕਨ ਦੀ ਡਿਜ਼ਾਈਨਿੰਗ ਦਿਖਾ ਦਿੰਦੇ ਹਾਂ, ਇਸ ਤਰ੍ਹਾਂ ਦੇ ਨਾਲ ਹੈ। ਠੀਕ ਹੈ, ਤੁਹਾਨੂੰ ਕੋਈ ਵੀ ਲੇਸਿਸ ਵਗੈਰਾ ਲਗਾਉਣ ਦੀ ਜ਼ਰੂਰਤ ਨਹੀਂ ਪਏਗੀ। ਇਹ ਵਾਲੀ ਪ੍ਰਿੰਟਿੰਗ ਰਹੇਗੀ। ਸ਼ਰਟ ਦੀ ਪ੍ਰਿੰਟਿੰਗ ਵੀ ਬਹੁਤ ਸੋਹਣੀ ਹੈ।
ਨੈਕਸਟ ਇਹ ਵਾਲਾ ਪ੍ਰਿੰਟ ਹੈ। ਬਣਾ ਤਾਂ ਵੈਸੇ ਤੁਸੀਂ ਇਹਦੇ ਸੂਟ ਵੀ ਪ੍ਰੋਪਰ ਸਕਦੇ ਹੋ, ਪਰ ਜੋ ਚੀਜ਼ਾਂ ਹੁੰਦੀਆਂ ਵੀ ਆਪਾਂ ਕੁਝ ਚੀਜ਼ਾਂ ਨੂੰ ਮਾਈਂਡ ਦੇ ਵਿੱਚ ਰੱਖ ਕੇ ਪ੍ਰਿੰਟਸ ਸਿਲੈਕਟ ਕਰਦੇ ਹਾਂ, ਤੇ ਇਹਦਾ ਕੁੜਤਾ ਬਣਿਆ ਬਹੁਤ ਸੋਹਣਾ ਲੱਗਣਾ ਹੈ। ਠੀਕ ਹੈ ਜੀ। ਪੈਂਟ ਪਲਾਜ਼ੋ ਵੀ ਸੋਹਣਾ ਲੱਗਣਾ ਬਣਿਆ। ਅਗਰ ਤੁਸੀਂ ਕੁੜਤਾ ਸਟਾਈਲ ਦੇ ਵਿੱਚ ਕੁਝ ਚਾਹੁੰਦੇ ਹੋ, ਟੌਪ ਬਣਾਉਣਾ ਚਾਹੁੰਦੇ ਹੋ, ਤਾਂ ਇਹਨੇ ਬਹੁਤ ਸੋਹਣਾ ਪ੍ਰਿੰਟ ਹੈ। ਨੈਕਸਟ ਇਹ ਵਾਲਾ ਪ੍ਰਿੰਟ ਹੈ, ਇਹ ਪਲੇਨ ਬਾਟਮ ਰਹੇਗੀ, ਇਹ ਵਾਲਾ ਪ੍ਰਿੰਟ ਰਹੇਗਾ। ਐਂਡ ਇਸ ਪ੍ਰਿੰਟ ਦੇ ਵਿੱਚ ਦੇਖੋ, ਇਸ ਤਰ੍ਹਾਂ ਦੇ ਨਾਲ ਤੁਹਾਨੂੰ ਦਿਖ ਰਿਹਾ ਹੋਏਗਾ ਵੀਡੀਓ ਦੇ ਵਿੱਚ, ਡਿਜ਼ਾਈਨਿੰਗ ਬਣੀ ਹੋਈ ਹੈ ਪ੍ਰੋਪਰ, ਉੱਪਰ ਪ੍ਰਿੰਟ ਬਣਿਆ ਹੋਇਆ। ਠੀਕ ਹੈ, ਬਹੁਤ ਸੋਹਣਾ ਪ੍ਰਿੰਟ ਹੈ ਵੀ। ਹਾਂਜੀ, ਨੈਕਸਟ ਇਹ ਵਾਲਾ ਬਲੂ ਕਲਰ ਦੀ ਮੈਚਿੰਗ ਰਹੇਗੀ, ਇਸ ਤਰ੍ਹਾਂ ਦੇ ਨਾਲ ਪ੍ਰਿੰਟ ਬਣਿਆ ਹੋਇਆ ਇਸ ਦੇ ਵਿੱਚ। ਅਗੇਨ ਚਿਕਨ ਦੀ ਬਾਟਮ ਦੇ ਨਾਲ ਹੈ, ਇਸ ਤਰ੍ਹਾਂ ਦੇ ਨਾਲ। ਠੀਕ ਹੈ ਜੀ। ਐਂਡ ਇਹ ਵਾਲੀ ਸ਼ਰਟ ਦੀ ਪ੍ਰਿੰਟਿੰਗ ਰਹੇਗੀ ਵਾਈਟ ਸਟੱਫ ਦੇ ਨਾਲ ਨਾ, white bottom, sorry, white bottom ਦੇ ਨਾਲ ਡਿਮਾਂਡ ਜ਼ਿਆਦਾ ਹੁੰਦੀ ਹੈ ਆਪਣੇ ਕੋਲੇ ਸੂਟਸ ਦੀ। ਹਾਂਜੀ, ਇਸ ਤਰ੍ਹਾਂ ਦੇ ਨਾਲ ਪ੍ਰਿੰਟ ਬਣਿਆ ਹੋਇਆ। ਸਾਰੀ ਸ਼ਰਟ ਦੇ ਵਿੱਚ ਹੀ ਸੇਮ ਪ੍ਰਿੰਟਿੰਗ ਰਹੇਗੀ। ਹਾਂਜੀ, ਨੈਕਸਟ ਹੈਗਾ ਇਹ ਵਾਲਾ ਨੇਵੀ ਬਲੂ ਕਲਰ ਦਾ, ਵਾਈਟ ਦੇ ਨਾਲ ਮੈਚਿੰਗ ਹੈ, ਇਸ ਤਰ੍ਹਾਂ ਦੇ ਨਾਲ। ਇਹ ਬਾਰਡਰ ਬਣਦਾ ਹੈ ਐਂਡ ਇਹ ਸ਼ਰਟ ਦੀ ਪ੍ਰਿੰਟਿੰਗ ਰਹੇਗੀ। ਠੀਕ ਹੈ ਜੀ। ਤਾਂ ਅੱਜ ਆਪਾਂ ਤੁਹਾਨੂੰ 20-25 ਦੇ ਕਰੀਬ ਹੈਗੇ ਆ ਜਿਹੜੇ ਅਲੱਗ-ਅਲੱਗ ਡਿਜ਼ਾਈਨਸ ਦਿਖਾਤੇ ਨੇ, ਅਲੱਗ-ਅਲੱਗ ਪ੍ਰਿੰਟਸ ਦਿਖਾ ਦਿੱਤੇ ਨੇ। ਇਹਨਾਂ ਦੇ ਵਿੱਚੋਂ ਜਿਹੜਾ ਵੀ ਪ੍ਰਿੰਟ ਹੈਗਾ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਜੋ ਨੰਬਰ ਤੁਹਾਨੂੰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ ਜੀ, ਉਸ ਦੇ ਉੱਪਰ ਕਰ ਦੇਣਾ WhatsApp message. Payment ਤੋਂ ਬਾਅਦ ਹੀ ਤੁਹਾਡਾ ਆਰਡਰ ਕਨਫਰਮ ਹੋਏਗਾ। ਪਲੀਜ਼ ਸਿਰਫ ਤੁਹਾਡੇ ਮੈਸੇਜ ਦੇ ਨਾਲ ਜਾਂ ਤੁਹਾਡੇ ਫੋਨ ਦੇ ਨਾਲ ਆਰਡਰ ਕਨਫਰਮ ਨਹੀਂ ਮੰਨਿਆ ਜਾਏਗਾ। ਠੀਕ ਹੈ, ਤੁਸੀਂ ਕਈ ਵਾਰ ਕਹਿ ਦਿੰਦੇ ਹੋ ਸਾਡਾ ਸੂਟ ਰੱਖ ਲਿਓ ਜੀ, ਅਸੀਂ ਈਵਨਿੰਗ ਪੇਮੈਂਟ ਕਰਦੇ ਹਾਂ। ਨਹੀਂ ਜੀ, ਇਸ ਤਰ੍ਹਾਂ ਦੇ ਨਾਲ ਨਹੀਂ ਹੋਏਗਾ। ਜਿਨ੍ਹਾਂ ਨੇ ਪਹਿਲਾਂ ਪੇਮੈਂਟ ਕੀਤੀ, ਸੂਟ ਉਹਨਾਂ ਦਾ ਹੋ ਜਾਣਾ ਹੈ। ਠੀਕ ਹੈ, ਠੀਕ ਹੈ ਜੀ। ਫਿਰ ਆਪਾਂ ਮਿਲਾਂਗੇ ਤੁਹਾਨੂੰ ਸੋਹਣੇ ਸੋਹਣੇ ਸੂਟਾਂ ਦੀ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਤੁਸੀਂ ਇਹਨਾਂ ਸੂਟਸ ਦੇ ਆਰਡਰ ਕਰੋ ਬੁੱਕ।